ਸੜਕੀ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾਅ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਉਪਰਾਲਾ ਕਰਦਿਆਂ ਹੋਇਆ ਸੜਕ ਸੁਰੱਖਿਆ ਫੋਰਸ ਤਿਆਰ ਕੀਤੀ ਗਈ ਹੈ ਅਤੇ ਇਹਨਾਂ ਨੂੰ ਹਰ ਸਾਜੋ ਸਾਮਾਨ ਦੇ ਨਾਲ ਲੈਸ ਕੀਤਾ ਗਿਆ ਹੈ, ਜਿਹੜੀ ਕਿ ਆਮ ਲੋਕਾਂ ਦੀ ਜਾਨ ਬਚਾਉਣ ਦੇ ਵਿੱਚ ਮਦਦਗਾਰ ਸਾਬਤ ਹੋ ਸਕੇ। ਆਓ ਅੱਜ ਤੁਹਾਨੂੰ ਵਿਖਾਉਂਦੇ ਹਾਂ ਕਿ ਸੜਕ ਸੁਰੱਖਿਆ ਫੋਰਸ ਦੀ ਗੱਡੀ ਦੇ ਵਿੱਚ ਕੀ ਕੁਝ ਹੁੰਦਾ ਹੈ ਅਤੇ ਕਿਵੇਂ ਇਹ ਲੋਕਾਂ ਦੀ ਜਾਨ ਬਚਾਉਂਦੇ ਨੇ। ਸਭ ਤੋਂ ਪਹਿਲਾਂ ਦੇਖੋ, ਗੱਡੀ ਦੇ ਵਿੱਚ ਕੈਮਰਾ ਲੱਗਾ ਹੋਇਆ ਹੈ। ਇੰਨਾ ਹੀ ਨਹੀਂ, ਕਰਮਚਾਰੀਆਂ ਦੇ ਮੋਢੇ ਤੇ ਵੀ ਇੱਕ ਕੈਮਰਾ ਟੰਗਿਆ ਹੋਇਆ ਹੈ। ਜੇਕਰ ਕੋਈ ਹਾਦਸਾ ਹੋ ਜਾਂਦਾ ਹੈ ਤਾਂ ਉਸ ਵੇਲੇ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਫਸਟ ਏਡ ਦਿੱਤੀ ਗਈ ਤੇ ਕਿਵੇਂ-ਕਿਵੇਂ ਮਦਦ ਕੀਤੀ ਗਈ, ਉਸ ਦਾ ਸਾਰਾ ਬਿਊਰਾ ਇਸ ਕੈਮਰੇ ਦੇ ਵਿੱਚ ਰਿਕਾਰਡ ਹੋ ਜਾਵੇਗਾ। ਦਵਾਈਆਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਹਰ ਤਰ੍ਹਾਂ ਦੀ ਦਵਾਈ ਦੀ ਫਸਟ ਏਡ ਕਿੱਟ ਤਿਆਰ ਕੀਤੀ ਗਈ ਹੈ, ਜਿਸ ਦੇ ਨਾਲ ਜੇਕਰ ਕੋਈ ਸੜਕ ਹਾਦਸਾ ਹੁੰਦਾ ਹੈ ਤਾਂ ਜ਼ਖਮੀਆਂ ਨੂੰ ਮੁੱਢਲੀ ਸਹਾਇਤਾ ਦੇ ਕੇ ਉਹਨਾਂ ਨੂੰ ਸਮੇਂ ਸਿਰ ਹਸਪਤਾਲ ਪਹੁੰਚਾਇਆ ਜਾ ਸਕੇ। ਉਧਰ ਹੀ ਦੂਜੇ ਪਾਸੇ ਗੱਡੀ ਦੇ ਵਿੱਚ ਇੱਕ ਸੇਫਟੀ ਕੋਨ ਵੀ ਮੌਜੂਦ ਹੈ। ਜੇਕਰ ਸੜਕ ਤੇ ਕੋਈ ਹਾਦਸਾ ਹੋ ਜਾਂਦਾ ਹੈ ਤਾਂ ਕਿਵੇਂ ਟ੍ਰੈਫਿਕ ਨੂੰ ਡਾਇਵਰਟ ਕਰਨਾ ਹੈ ਅਤੇ ਲੋਕਾਂ ਨੂੰ ਉਸ ਰਸਤੇ ਤੇ ਆਉਣ ਤੋਂ ਰੋਕਣਾ ਹੈ, ਉਸ ਦਾ ਵੀ ਪੂਰਾ ਧਿਆਨ ਰੱਖਿਆ ਹੋਇਆ ਹੈ। ਸੋ ਕੁੱਲ ਮਿਲਾ ਕੇ ਇਸ ਸੜਕ ਸੁਰੱਖਿਆ ਫੋਰਸ ਦੀ ਗੱਡੀ ਹਰ ਇੱਕ ਜ਼ਰੂਰੀ ਸਾਜੋ ਸਾਮਾਨ ਦੇ ਨਾਲ ਲੈਸ ਕੀਤੀ ਗਈ ਹੈ, ਜਿਸ ਦੇ ਨਾਲ ਲੋਕਾਂ ਨੂੰ ਸੜਕ ਤੇ ਮਦਦ ਮੁਹੱਈਆ ਕਰਵਾਈ ਜਾ ਸਕੇ। ਆਓ ਤੁਹਾਨੂੰ ਸੁਣਾਉਂਦੇ ਹਾਂ ਇਹਨਾਂ ਦੇ ਅਫਸਰ ਦਾ ਕੀ ਕੁਝ ਕਹਿਣਾ ਹੈ।
ਇਹ ਗੱਡੀ ਨਾਲ ਜੀ ਸਾਡਾ ਕੰਮ ਆ ਭਾਈ ਦੇਸੇ ਤੋਂ ਲੈ ਕੇ ਢੈਪੀ ਹੱਦ ਤੱਕ ਆਪਣੇ। ਜੇ ਕੋਈ ਐਕਸੀਡੈਂਟ ਵਗੈਰਾ ਹੁੰਦਾ, ਕੰਟਰੋਲ ਰੂਮ ਤੋਂ ਫੋਨ ਆਉਂਦਾ, ਇੱਕ ਸੌ ਬਾਰਾਂ ਤੋਂ ਫੋਨ ਆਉਂਦਾ ਸਾਨੂੰ, ਉਹਦੇ ਤੁਰੰਤ ਅਸੀਂ ਮੌਕੇ 'ਤੇ ਪਹੁੰਚਦੇ ਹਾਂ। ਜਾਂ ਕੋਈ ਆਮ ਪਬਲਿਕ ਦਾ ਬੰਦਾ ਰਾਹੀ ਜਾਂਦਾ ਦੱਸਦਾ ਸਾਨੂੰ ਵੀ ਉੱਥੇ ਐਕਸੀਡੈਂਟ ਹੋਇਆ, ਉਦੋਂ ਅਸੀਂ ਮੌਕੇ 'ਤੇ ਪਹੁੰਚ ਕੇ ਉਹਦੀ ਦੇਖਭਾਲ ਕਰਕੇ ਨੇੜੇ ਦੇ ਹਸਪਤਾਲ 'ਚ ਦਾਖਲ ਕਰਾਇਆ ਜਾਂਦਾ ਜੀ।
ਇਹ ਰੂਟ ਬਣਾਏ ਨੇ ਸਰਕਾਰ ਨੇ, ਕਿਹੜਾ ਰੂਟ ਹੈ ਤੁਹਾਡਾ ਇਹ?
ਇਹ ਇਹ ਰੂਟ ਨੰਬਰ ਹੈਗਾ ਜੀ ਤਰਵੰਜਾ ਨੌ ਸੌ ਦੋ, ਢੈਪੀ ਤੋਂ ਲੈ ਕੇ ਭਾਈ ਦੇਸਾ।
ਢੈਬੀ ਤੋਂ ਭਾਈ ਦੇਸੇ ਤੱਕ।
ਹਾਂਜੀ।
ਤੇ ਮੁਲਾਜ਼ਮਾਂ ਦੇ ਕਹਿੰਦੇ ਵਰਦੀਆਂ ਵਗੈਰਾ, ਵਰਦੀਆਂ ਤੇ ਕੈਮਰੇ ਵਗੈਰਾ ਲੱਗਣਗੇ, ਸੀਐਮ ਸਾਹਿਬ ਕਹਿੰਦੇ ਸੀ, ਉਹ ਕੀ ਸਿਸਟਮ ਉਹਦੇ ਬਾਰੇ ਦੱਸ ਦਿਓ।
ਉਹ ਕੈਮਰੇ ਵੀ ਹੈਗੇ ਆ ਜੀ, ਉਹ ਕੁੜੀਆਂ ਕੋਲ ਕੈਮਰਾ, ਉਹ ਇੱਕ ਕੁੜੀ ਲਾ ਕੇ ਰੱਖਦੀ ਹੈ ਕੈਮਰਾ, ਜਦੋਂ ਐਕਸੀਡੈਂਟ ਵਗੈਰਾ ਚੱਕਦੇ ਆ ਉਹ ਸਾਰੀ ਵਿੱਚ ਰਿਕਾਰਡ ਵਗੈਰਾ ਫੋਟੋ ਸਭ ਹੁੰਦੀ ਹੈ।
ਹੂੰ। ਇਹ ਗੱਡੀਆਂ ਤੇ ਗੱਡੀਆਂ ਦੇ ਵੀ ਲੱਗੇ ਹੋਏ ਨੇ?
ਗੱਡੀਆਂ 'ਚ ਵੀ ਕੈਮਰੇ ਹੈਗੇ ਆ ਜੀ।
ਤੇ ਜੇ ਕਈ ਵਾਰੀ ਐਕਸੀਡੈਂਟ ਵਗੈਰਾ ਹੋ ਜਾਂਦਾ ਹੈ ਤੇ ਕੋਈ ਵਹੀਕਲ ਵਿਚਾਲੇ ਖੜ ਜਾਂਦਾ, ਟ੍ਰੈਫਿਕ ਜਾਮ ਹੁੰਦਾ, ਉਹ ਫਿਰ ਕਿੱਦਾਂ ਸਾਈਡ ਤੇ ਕਰਦੇ ਆਪਾਂ?
ਉਹਨੂੰ ਜ਼ਿਆਦਾ ਜੀ ਇਸੇ ਗੱਡੀ ਨਾਲ ਹੀ ਕਰ ਦਈਦਾ।
ਤਕੜੀਆਂ ਗੱਡੀਆਂ ਹੈ।
ਹਾਂਜੀ, ਅਤੇ ਜਾਂ ਕਿਸੇ ਮਹੱਤਰ ਮਾਤਰ ਦਾ ਦੋਸਤ ਦਾ ਟਰੈਕਟਰ ਵਗੈਰਾ ਮੰਗਵਾ ਕੇ ਉਹਦੇ ਮਗਰ ਟੋਚਨ ਪਾ ਕੇ ਸਾਈਡ 'ਤੇ ਕਰਾ ਦਈਦਾ।
ਲੋਕਾਂ ਨੂੰ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਂਦੀ ਜਾਣੀ ਕਿ
ਨਹੀਂ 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 ਜੀ, ਟਰੈਫਿਕ ਆਵਾਜਾਈ ਪੂਰੀ ਹੁਣ ਚੱਲਦੀ ਰਹਿੰਦੀ ਫਿਰ।
ਆਵਾਜਾਈ ਜਿਹੜੀ ਚੱਲਦੀ ਰਹਿੰਦੀ ਹੈ।
ਹਾਂਜੀ, ਜੇ ਕੋਈ ਕੰਟਰੋਲ ਰੂਮ ਤੋਂ ਫੋਨ ਆਉਂਦਾ ਵੀ ਸ਼ੱਕੀ ਹਾਲਤ 'ਚ ਗੱਡੀ ਘੁੰਮ ਰਹੀ ਆ, ਵੀ ਇੰਨੇ ਨੰਬਰ ਗੱਡੀ ਆ, ਉਹਨੂੰ ਚੈੱਕ ਕਰੋ। ਅਸੀਂ ਸੜਕ 'ਤੇ ਹੀ ਰਹਿਣਾ, ਅਸੀਂ ਤਾਂ ਉਹਦੇ ਪਰ ਜਾਣਾ ਨਹੀਂ ਕਿਤੇ। ਉਦੋਂ ਅਸੀਂ ਗੱਡੀ ਜੇ ਸਾਡੇ ਕੋਲ ਆ ਵੀ ਜਾਂਦੀ, ਉਹਨੂੰ ਚੈੱਕਅਪ ਕਰ ਲਈਦਾ, ਉਦੋਂ ਮੌਕੇ 'ਤੇ ਐਸ ਐਚ ਓ ਨਦੀ ਉਹਨੂੰ ਦੱਸ ਦਈਦਾ, ਉਹ ਗੱਡੀ ਰਾਉਂਡ ਅਪ ਲੈ ਜਾਂਦੇ ਆ।
ਕੋਈ ਸ਼ੱਕੀ ਕਈ ਵਾਰੀ ਮਾੜੇ ਅਨਸਰ ਹੁੰਦੇ ਆ ਕੋਈ, ਉਹਨਾਂ ਦਾ ਪਿੱਛਾ ਕੀਤਾ ਜਾ ਸਕਦਾ ਹੈ?
ਹਾਂਜੀ। ਹਾਂਜੀ ਹਾਂਜੀ।
ਤੇ ਕਿਵੇਂ ਇਹ ਗੱਡੀਆਂ ਹੈ, ਕਿਵੇਂ ਬਈ ਗੱਡੀਆਂ?
ਇਹ ਗੱਡੀਆਂ ਦਾ ਜੀ ਰੱਬ ਦਾ ਰੂਪ ਹੀ ਆ ਜੀ, ਬਹੁਤ ਵਧੀਆ ਜੀ। ਬਹੁਤ ਲੋਕਾਂ ਦੀਆਂ ਕੀਮਤੀ ਜਾਨਾਂ ਬਚਾਈਆਂ ਜਾਂਦੀਆਂ ਇਹਨਾਂ ਗੱਡੀਆਂ ਨਾਲ। ਬਹੁਤ ਵਧੀਆ ਸਰਕਾਰ ਨੇ ਉਪਰਾਲਾ ਕੀਤਾ।
ਤੇ ਆਪਣੇ ਇੱਥੇ ਹੁਣ ਕਿੰਨੇ ਕੁ ਐਕਸੀਡੈਂਟ ਵਾਲਿਆਂ ਦੀ ਆਪਾਂ ਜਾਨ ਬਚਾ ਚੁੱਕੇ ਹਾਂ?
ਇੱਥੇ ਜੀ ਘੱਟੋ ਘੱਟ ਮਹੀਨੇ 'ਚ ਵੀਹ ਇੱਕੀ ਐਕਸੀਡੈਂਟ ਹੁੰਦੇ ਆ ਜੀ, ਜਿਹਦੇ ਵਿੱਚੋਂ ਦੋ ਤਿੰਨ ਮੌਤਾਂ ਹੋਈਆਂ ਨੇ, ਤਕਰੀਬਨ ਬਚ ਹੀ ਜਾਂਦੇ ਜੀ।
ਹਸਪਤਾਲ ਲੈ ਜਾਂਦੇ ਆਪਾਂ?
ਹਾਂਜੀ, ਹਸਪਤਾਲ ਲਿਜਾਇਆ ਜਾਂਦਾ ਜੀ ਉਹਨਾਂ ਨੂੰ।
ਤੇ ਕੋਈ ਫਸਟ ਏਡ ਵਗੈਰਾ ਦਾ ਸਮਾਨ ਹੈਗਾ ਇਹਨਾਂ 'ਚ?
ਫਸਟ ਏਡ ਦਾ ਸਮਾਨ ਹੈਗਾ ਜੀ ਸਾਡੇ ਕੋਲ ਜੀ, ਗੌਰਮੈਂਟ ਵੱਲੋਂ ਮਿਲਿਆ ਹੋਇਆ। ਜੇ ਕੋਈ ਚੀਜ਼ ਘਟਦੀ ਵੱਧਦੀ, ਆਪਣੇ ਖਿਆਲੇ ਹਸਪਤਾਲ ਹੈਗਾ ਅਤੇ ਜਾਂ ਮਾਨਸਾ ਤੋਂ ਲੈ ਲਈਦਾ।
ਉੱਥੋਂ ਆਪਾਂ ਲੈ ਸਕਦੇ ਹਾਂ।
ਹਾਂਜੀ।
ਤੇ ਇੱਕ ਨਾ ਹੁਣ ਆਪਾਂ ਦੇਖਦੇ ਹਾਂ ਵੀ ਰਫ ਡਰਾਈਵਿੰਗ ਬਹੁਤ ਜ਼ਿਆਦਾ ਹੋ ਗਈ ਪਰਮਜੀਤ, ਹਨਾ? ਉਹਨਾਂ ਲੋਕਾਂ ਨੂੰ ਕੀ ਕਹੋਗੇ ਡਰਾਈਵਿੰਗ ਜਿਹੜੀ ਵਧੀਆ ਤਰੀਕੇ ਨਾਲ?
ਹਾਂਜੀ। ਉਹਨਾਂ ਨੂੰ ਜਿਹੜਾ ਡਰਾਈਵਰ ਜੀ ਨਸ਼ੇ ਦੀ ਹਾਲਤ 'ਚ ਕਰਦੇ ਆ, ਉਹਨਾਂ ਨੂੰ ਵਾਰਨਿੰਗ ਦੇ ਕੇ ਛੱਡਿਆ ਜਾਂਦਾ ਕੇਰਾਂ। ਜੇ ਦੁਬਾਰੇ ਫੇਰ ਗਲਤੀ ਕਰਦੇ ਆ, ਫਿਰ ਨੇੜੇ ਦੇ ਚੌਂਕੀ ਥਾਣੇ ਆਪਣੇ ਲੱਗਦੇ, ਉਹਨਾਂ ਨੂੰ ਸੱਦ ਕੇ ਉਹਨਾਂ ਦਾ ਚਲਾਨ ਵਗੈਰਾ ਕਰਾਇਆ ਜਾਂਦਾ ਜੀ।
ਇੱਕ ਇੱਕ ਲਾਸਟ ਸਵਾਲ ਹੈ, ਇੱਕ ਨਾ ਸੀਐਮ ਸਾਹਿਬ ਨੇ ਕਿਹਾ ਸੀਗਾ ਵੀ ਸਪੀਡ ਚੈੱਕ ਕਰਨ ਵਾਲੇ ਮੀਟਰ ਲੱਗੇ ਆ ਨਾ ਗੱਡੀਆਂ ਤੇ, ਉਹ ਹੈਗੇ? ਸਪੀਡ ਪਤਾ ਲੱਗਦਾ ਵੀ ਜਿਹੜੀ ਮੂਹਰੋਂ ਗੱਡੀ ਆਉਂਦੀ ਹੈ ਕਿੰਨੀ ਸਪੀਡ ਤੇ ਆ ਰਹੀ ਹੈ?
ਜਿਹੜੀ ਗੱਡੀ ਇਹ ਹੈ ਜੀ, ਇਹ ਗੱਡੀ 'ਚ ਸਪੀਡ ਰਾਡ ਹੈ ਨੀਗਾ ਅਤੇ ਜਿਹੜੀ ਆਪਣੀ ਸਰਦੂਲਗੜ੍ਹ ਤੋਂ ਚੱਲਦੀ ਆ ਕਲੀਆ ਰੋਡ, ਉਹ 'ਤੇ ਚੱਲ ਰਿਹਾ।
ਕੁਛ ਗੱਡੀਆਂ 'ਚ ਹੈਗੇ ਨੇ?
ਹਾਂਜੀ, ਕੁਛ 'ਤੇ।
ਸਪੀਡ ਰਾਈਡਰ ਕਿਹਾ ਜਾਂਦਾ ਆਪਣਾ?
ਹਾਂਜੀ ਹਾਂਜੀ।
ਸਪੀਡ ਰਾਈਡਰ ਸਾਰੀਆਂ ਗੱਡੀਆਂ 'ਚ ਨਹੀਂ ਹੈਗੇ ਜਾਣੀ ਕਿ?
ਹਾਂਜੀ, ਇਹ ਓਪਨ ਗੱਡੀਆਂ, ਉਹ ਦੂਜੀਆਂ ਬੰਦ ਪੱਟੀ ਵਾਲੀਆਂ ਗੱਡੀਆਂ।
ਬੰਦ ਵਾਲੀਆਂ ਉਹਨਾਂ ਦੇ ਵਿੱਚ ਹੈਗੇ।
ਹਾਂਜੀ। ਉਹਨਾਂ।